ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਸਾਰੇ ਕਹੀ ਜਾਂਦੇ ਸੀ ਬਾਈ ਘਰ ਦਾ ਟੂਰ, ਘਰ ਦਾ ਟੂਰ ਵੀ ਆਪਣਾ ਘਰ ਦਿਖਾ ਦੇ ਕਿਵੇਂ ਦਾ ਬਣਿਆ। ਕਰ ਲਓ ਚੈੱਕ ਬਈ, ਹੋ ਗਿਆ ਕੰਪਲੀਟ। ਅੱਜੇ ਪਾਏ ਨੇ ਸ਼ੀਸ਼ੇ ਸ਼ੂਸ਼ੇ ਤਾਕੀਆਂ 'ਚ, ਹੁਣੇ ਧੋ ਧੂ ਕੇ ਹਟਿਆਂਗੇ, ਵਾਸ਼ ਕਰਕੇ ਐਨ ਅੰਦਰੋਂ ਹਜੇ ਲੱਗਿਆ ਹੋਇਆ ਮਿਸਤਰੀ ਪਲੰਬਰ ਵਾਲਾ। ਤੇ ਸ਼ੀਸ਼ੇ ਆਪਾਂ ਪਾਤੇ ਜੀ, ਆਪਾਂ ਤਾਕੀਆਂ ਤੂਕੀਆਂ ਵਾਲਾ ਕੰਮ ਆ ਜਿਹੜਾ ਥੋੜਾ ਠਹਿਰ ਕੇ ਕਰਨਾ। ਫੱਟੇ ਲਿਆਂਦੇ ਪਏ ਨੇ ਅੱਧੇ ਕ, ਤਾਕੀਆਂ ਆਪਾਂ ਲੱਗਦੀਆਂ ਬਾਅਦ 'ਚ ਕਰਨੀਆਂ ਨੇ। ਆਪਾਂ ਮੇਨ ਗੇਟ ਜਿਹੜੇ ਪੱਲੇ ਲਵਾਤੇ ਸੀ ਇਹ ਐਂ ਕਰੋ ਜੀ ਇੱਕ ਨਾ ਕਰੋ, ਪੱਲੇ ਪੁੱਲੇ ਆਪਾਂ ਲਾਤੇ, ਇਹ ਵੀ ਲਾਏ ਨੇ ਆਪਾਂ ਮੇਨ ਮੇਨ। ਇੱਕ ਉਹ ਲਾਤਾ ਮੇਨ, ਇੱਕ ਆਹ ਬਾਹਰੋਂ ਕਰਤੀ ਦੀ ਆਪਾਂ ਕੋਠੀ ਕੇਰਾਂ ਬੰਦ ਸ਼ੀਸ਼ੇ ਪਾ ਕੇ। ਆਹ ਦਰਵਾਜ਼ੇ ਜਿਹੜੇ ਅੰਦਰਲੀ ਕੋਠੀ ਵਾਲੇ ਉਹ ਸਾਰੇ ਰਹਿ ਗਏ ਆਪਣੇ। ਤੇ ਕੱਲ ਨੂੰ ਆਪਾਂ ਲਾਉਣਾ ਸਮਾਨ ਸਮੂਨ ਕਰਾਂਗੇ ਫਿੱਟ ਅੱਜ ਐਨ ਧੋ ਧੂ ਕੇ। ਜਿਹੜਾ ਵੀ ਕੰਮ ਆਪਣਾ ਹੈਗਾ ਸੀ, ਉਧਰ ਏਸੀ ਲੱਗਿਆ ਸੀ ਉਹ ਵੀ ਆਪਾਂ ਫਿੱਟ ਕਰਾਤਾ, ਫਿਲਟਰ ਲੱਗਿਆ ਸੀ ਉਹ ਵੀ ਮਿਸਤਰੀ ਲੱਗ ਰਿਹਾ ਫਿਲਟਰ ਕਰਨਾ ਫਿੱਟ। ਕਿਉਂ ਰਣਜੀਤ, ਠੀਕ ਆ? ਤੇ ਇਹਦਾ ਕੰਮ ਵੀ ਨਿਬੜ ਗਿਆ ਤਕਰੀਬਨ। ਹੁਣ ਅਸੀਂ ਧੋ ਕੇ ਇਹ ਬਾਅਦ ਚ ਆ ਗਿਆ, ਸਾਨੂੰ ਐ ਵੀ ਉਹਦੇ ਗਿੱਟੀਆਂ ਮਾਰ ਰਿਹਾ ਸੀ ਵੀ ਥੱਲੇ ਗੰਦ ਜਿਹਾ ਪਵੇ, ਇਹਨੇ ਪੱਲੀ ਪੁੱਲੀ ਵੀ ਜਾ ਕੇ ਦਿੱਤੀ ਵੀ ਰੇਤਾ ਨਾ ਖੰਡਿਆ ਦੀ। ਹੁਣ ਬਹੁਤ ਮਿਹਨਤ ਲੱਗੀ ਆ, ਤਿੰਨ ਘੰਟੇ ਲੱਗ ਗਏ ਇਹਨੂੰ ਵਾਸ਼ ਕਰਦਿਆਂ ਨੂੰ। ਇੱਧਰ ਉਹ ਫੋਟੋ ਆਪਾਂ ਟੰਗਣੀ ਆ, ਇੱਕ ਇੱਥੇ ਲਾਉਣੀ ਆ ਫੋਟੋ, ਇੱਕ ਆਪਣੀ ਐਂਟਰੀ ਤੇ ਜਮਾਂ ਐਂਟਰੀ ਦੇ ਮੇਨ ਤੇ ਉਰੇ ਲਾਉਣੀ ਆ। ਦੋ ਫੋਟੋਆਂ ਆਪਾਂ ਨੂੰ ਆਈਆਂ ਸੀ ਗਿਫਟ ਜਦੋਂ ਆਪਾਂ ਘਰ ਪਾਉਣ ਲੱਗੇ ਸੀ, ਲੈਂਟਰ ਪੈ ਗਿਆ ਸੀ, ਦੋ ਫੋਟੋਆਂ ਗਿਫਟ ਆਈਆਂ ਸੀ ਆਪਾਂ ਨੂੰ। ਇੱਕ ਆਪਾਂ ਉਹ ਉੱਥੇ ਲਾ ਦੇਣੀ ਆ ਮੇਨ ਐਂਟਰੀ ਤੇ, ਇੱਕ ਆਪਾਂ ਉਰੋਂ ਮੇਨ ਐਂਟਰੀ ਤੇ ਉਹ ਸਾਹਮਣੇ ਲਾ ਦੇਣੀ ਆ। ਆਪਾਂ ਗੁਰੂਆਂ ਦੀਆਂ ਫੋਟੋਆਂ ਇੱਥੇ ਕਰਨੀਆਂ ਨੇ ਫਿੱਟ। ਬਾਕੀ ਇੰਨੀ ਕੁ ਫਿਟਿੰਗ ਰਹਿ ਗਈ, ਉਹਦੀ ਫਿਟਿੰਗ ਰਹਿ ਗਈ, ਬਾਕੀ ਆਪਾਂ ਸਾਰੀ ਲਾਈਟਿੰਗ ਦੀ ਫਿਟਿੰਗ ਕਰਤੀ। ਤੇ ਵਾਸ਼ਰੂਮ 'ਚ ਟੂਟੀਆਂ ਵਗੈਰਾ ਉਹ ਸਾਰਾ ਕੁਝ ਰਹਿੰਦਾ, ਉਹ ਆਪਾਂ ਬਾਅਦ 'ਚ ਕਰ ਲਾਂਗੇ, ਇਹਦਾ ਆਪਾਂ ਨੂੰ ਹਜੇ ਲੋੜ ਨਹੀਂ ਹੈਗੀ। ਆਪਣਾ ਵਾਸ਼ਰੂਮ ਫਿਲਹਾਲ ਬਾਹਰ ਹੈਗਾ। ਚਾਹ ਗਈ, ਚਾਹ ਤਾਂ ਭੁੱਲ ਗਿਆ ਸੀ ਮੈਂ ਵੀ। ਬਾਕੀ ਮਿੱਤਰੋ ਕੱਲ੍ਹ ਨੂੰ ਆਪਾਂ ਸਮਾਨ ਸਮੂਨ ਜਦੋਂ ਧਰ ਲਿਆ ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਆ। ਪਰਦੇ ਪੁਰਦੇ ਵੀ ਆਪਾਂ ਲਿਆ ਕੇ ਉਹ ਵੀ ਲਾਉਣੇ ਆਗੇ, ਫਿਰ ਦਿਖਾਉਣੇ ਤੁਹਾਨੂੰ ਕਿੱਥੇ ਕਿੱਥੇ ਕੀ ਕੀ ਲਾਤਾ। ਬਾਕੀ ਹੌਲੀ ਹੌਲੀ ਕਰਾਂਗੇ। ਸਾਰੇ ਭਰਾ ਯਾਰ ਕਮੈਂਟ ਕਰੀ ਜਾਂਦੇ ਸੀ ਵੀ ਮਸਟੈਂਗ ਦੇ ਟਾਇਰ ਪਾ, ਟਾਇਰ ਪਾ। ਹੁਣ ਆਪਾਂ ਟਾਇਰ ਟੂਰ ਤੁਹਾਨੂੰ ਪਤਾ ਘਰ ਜਦੋਂ ਪਾਉਂਦਾ ਬੰਦਾ ਹੱਥ ਹੋ ਜਾਂਦਾ ਤੰਗ, ਉੱਧਰਲਾ ਸ਼ੌਂਕ ਥੋੜਾ ਜਿਹਾ ਘਟਾ ਕੇ ਆਪਾਂ ਸਾਰਾ ਪੈਸਾ ਇੱਧਰ ਇਨਵੈਸਟ ਕਰਤਾ। ਕੁਛ ਤੁਹਾਨੂੰ ਪਤਾ ਹੀ ਆ, ਅੱਧੇ ਕੁ ਭਰਾਵਾਂ ਨੂੰ ਤਾਂ ਪਤਾ ਹੀ ਆ ਨਾ, ਆਪਾਂ ਮਸਟੈਂਗ ਤੇ ਰੀ ਲੋਨ ਕਰਾਇਆ ਸੀ ਆ ਜਦੋਂ ਆਪਾਂ ਘਰ ਪਾਉਣਾ ਸਟਾਰਟ ਕਰਿਆ ਸੀ। ਉਹਦੀਆਂ ਕਿਸ਼ਤਾਂ ਕੁਸ਼ਤਾਂ ਭਰ ਕੇ ਜਦੋਂ ਆਪਣੀ ਮਸਟੈਂਗ ਹੋ ਗਈ ਫ੍ਰੀ, ਫਿਰ ਕੱਢਾਂਗੇ ਚਿੱਬ। ਫਿਲਹਾਲ ਇੱਧਰ ਵੀ ਹਜੇ ਆਪਾਂ ਕਣਕ ਵਾਲੇ ਢੋਲ ਢੋਲ ਭਰਨੇ, ਗੱਡੀ ਖੜੀ ਉੱਧਰ ਆਪਣਾ ਮਸਟੈਂਗ ਖੜੀ ਹੈ ਕੱਪੜਾ ਪਾਈ, ਉਹ ਦੇਖੋ, ਠੀਕ ਆ। ਬਾਕੀ ਹੌਲੀ ਹੌਲੀ ਕਰਾਂਗੇ ਕੰਮ। ਬਾਕੀ ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗ ਰਹੀ ਆ ਫਰੰਟ ਦੀ ਲੁੱਕ। ਜਦੋਂ ਦਾ ਆਪਾਂ ਘਰ ਬਣਾਉਣ ਲੱਗੇ ਸੀ ਆਪਾਂ ਨਕਸ਼ਾ ਵੀ ਨਹੀਂ ਤੁਹਾਨੂੰ ਦਿਖਾਇਆ, ਤੇ ਆਪਾਂ ਉਹ ਵੀ ਐਡ ਕਰਾਂਗੇ। ਆਪਣਾ ਉੱਪਰ ਤੇ ਹੇਠਾਂ ਦਾ ਦੋਵਾਂ ਨਕਸ਼ਾ ਬਣਾਇਆ ਸੀ, ਉੱਪਰ ਫਰੰਟ ਜਿਹੜੀ ਉੱਪਰਲੀ ਬਿਲਡਿੰਗ ਦਾ ਉਹਦਾ ਵੀ ਨਕਸ਼ਾ ਨਾਲੇ ਬਣਵਾ ਲਿਆ ਸੀ ਆਪਾਂ ਨੇ, ਵੀ ਜਿਹੜਾ ਆਪਣਾ ਲੈਂਟਰ ਦੇ ਵਿੱਚ ਬੀਮ ਆ ਜਿਹੜਾ ਹੁਣੇ ਟਿਕ ਜੂਗਾ।
ਤੇ ਬਾਕੀ ਯਾਰ ਜਿਹੜੀਆਂ ਛੋਟੀਆਂ ਛੋਟੀਆਂ ਕਮੀਆਂ ਹਨਾ, ਉਹ ਵੀ ਮੈਂ ਤੁਹਾਨੂੰ ਦੱਸੂਗਾ ਵੀ ਘਰ ਪਾਉਣ ਵੇਲੇ ਕੀ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਨੇ ਇੱਕ ਘਰ ਪਾ ਕੇ ਤਾਂ ਐਂ ਪਤਾ ਲੱਗਦਾ ਵੀ ਆਹ ਚੀਜ਼ ਐਵੇਂ ਫੇਰ ਕਰਨੀ ਸੀ, ਫੇਰ ਕਰਨੀ ਸੀ। ਉਹ ਆਪਾਂ ਅਲੱਗ ਤੋਂ ਬਣਾਵਾਂਗੇ ਜਿਹੜੀਆਂ ਕਮੀਆਂ, ਠੀਕ ਆ। ਹੁਣ ਚੈੱਕ ਕਰੋ, ਆਹ ਬਣੀ ਆਪਣੀ ਘਰ ਦੀ ਲੁੱਕ। ਹੁਣ ਆਪਣੇ ਅੱਜ ਇੱਧਰ ਆਪਣੀ ਰਸੋਈ ਆ ਹਜ਼ਾਰ ਜੀ, ਇਹ ਵੀ ਚੱਕ ਦੇਣਾ ਸ਼ੈੱਡ। ਇੱਥੇ ਆਪਾਂ ਪਹਿਲਾਂ ਮਸਟੈਂਗ ਖੜਾਉਂਦੇ ਹੁੰਦੇ ਸੀਗੇ। ਤੇ ਉੱਧਰ ਆਪਣੀ ਦੁਕਾਨ ਆ ਇਲੈਕਟ੍ਰੀਸ਼ਨ ਵਾਲੀ, ਇਹ ਵੀ ਆਪਣੇ ਫਰੰਟ ਤੋਂ ਸਾਰਾ ਕੁਝ ਹਟਾ ਕੇ ਉਧਰਲੇ ਪਾਸੇ ਕਰ ਦੇਣਾ। ਉਧਰ ਅਸੀਂ ਨੇ ਯਾਰ ਡੰਗਰਾਂ ਨੂੰ ਪਾਉਣਾ ਸੀ ਉਹ ਉੱਥੇ। ਉਹ ਅਮਰੂਦ ਦੇਖ ਲਓ ਕਿੰਨਾ ਹਰਾ ਭਰਿਆ, ਉਹ ਅਮਰੂਦ ਪੱਟਣ ਨੂੰ ਜੀ ਨਹੀਂ ਕਰ ਰਿਹਾ। ਫਿਰ ਅਸੀਂ ਨੇ ਹਜੇ ਫਿਲਹਾਲ ਕਰਤਾ ਕੈਂਸਲ, ਡੰਗਰਾਂ ਵਾਲਾ ਆਪਾਂ ਬਾਅਦ ਚ ਪਾਵਾਂਗੇ ਜਦੋਂ ਇਹ ਅਮਰੂਦ ਕਿਸੇ ਪਾਸੇ ਆਸੇ ਕਰਨਾ ਪਊ। ਇਹਨੂੰ ਖਰਾਬ ਨਹੀਂ ਕਰਨਾ, ਇਹ ਖਰਾਬ ਨਹੀਂ ਕਰਨਾ ਆਪਾਂ ਨੇ। ਇਹਨੂੰ ਆਸੇ ਪਾਸੇ ਪੱਟ ਕੇ ਲਾਵਾਂਗੇ, ਚਲਾਉਣਾ ਉਹ ਅਮਰੂਦ, ਫਿਰ ਉੱਥੇ ਪਾਵਾਂਗੇ ਡੰਗਰਾਂ ਵਾਲਾ ਆਪਾਂ। ਬਾਕੀ ਕੱਲ੍ਹ ਨੂੰ ਕਰਕੇ ਫਿੱਟ ਸਮਾਨ ਫਿਰ ਮਿਲਦੇ ਹਾਂ, ਠੀਕ ਆ। ਆਹ ਲੁੱਕ ਬਣੀ ਆ ਭਾਈ ਆਪਣੀ ਘਰ ਦੀ।